ਵਾਹ ਜੀ ਵਾਹ, ਕਿਆ ਕਮਾਲ ਚੀਜ਼ ਬਣ ਕੇ ਤਿਆਰ ਹੋਈ ਆ। ਆਹ ਵਾਲੀ ਚੀਜ਼ ਤੁਸੀਂ ਖਾ ਲਓ, ਤੁਹਾਡੇ ਬੱਚੇ ਖਾ ਲੈਣ, ਬਜ਼ੁਰਗ ਖਾ ਲੈਣ, ਮੈਂ ਕਹਿੰਦਾ ਤਾਕਤ ਹੀ ਤਾਕਤ ਆ ਇਹਦੇ 'ਚ। ਅਤੇ ਇਹਦੇ 'ਚ ਜਿੰਨੀ ਇਹ ਚੀਜ਼ ਸਵਾਦ ਬਣਦੀ ਆ, ਉਨੀ ਬਣਾਉਣੀ ਸੌਖੀ ਆ। ਕਰਨਾ ਕੀ ਆ, ਆਹ ਦੇਖ ਲਓ ਤੁਸੀਂ, ਕਰਨਾ ਕੁਝ ਵੀ ਨਹੀਂ ਗਾ, ਦਸ ਮਿੰਟ ਦੀ ਖੇਡ ਆ ਸਾਰੀ। ਆਹ ਰੋਟੀਆਂ ਗਿਣ ਲਓ, ਪੰਜ ਰੋਟੀਆਂ ਦੁਪਹਿਰੇ ਜਿੰਨੀਆਂ ਕੁ ਪਈਆਂ ਹੁੰਦੀਆਂ ਧਾਮੇ 'ਚ ਚੱਕ ਲਿਆ ਕਰੋ, ਠੀਕ ਆ। ਆਹ ਬਦਾਮ ਪਏ ਆ ਕੋਲੇ, ਦਾਖਾਂ ਪਈਆਂ ਹੈ ਨਾ, ਤੁਸੀਂ ਸੁੱਕੇ ਮੇਵੇ ਹੋਰ ਵੀ ਪਾ ਸਕਦੇ ਹੋ। ਇਹ ਚਾਰਾਂ ਪੰਜਾਂ ਰੋਟੀਆਂ ਨੂੰ ਤੁਸੀਂ ਕੋਈ ਫਰਾਈ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਸਿੱਧਾ ਮੈਕਸੀ 'ਚ ਪਾ ਲੈਣਾ ਬੁਰਕੀਆਂ ਕਰਕੇ। ਜਦੋਂ ਬੁਰਕੀਆਂ ਕਰਕੇ ਇਹਨਾਂ ਨੂੰ ਤੁਸੀਂ ਮਿਕਸੀ 'ਚ ਪਾ ਲਓਗੇ, ਮਸਾਂ ਦੋ ਕੁ ਮਿੰਟ ਲੱਗਣੇ ਆ ਹੈਂ। ਵਿੱਚ ਦੀ ਤੁਸੀਂ ਇੱਕ ਵਾਰੀ ਢੱਕਣ ਖੋਲ੍ਹ ਕੇ ਵੀ ਦੇਖ ਸਕਦੇ ਆ, ਅਤੇ ਜਦੋਂ ਤੁਹਾਨੂੰ ਐਂ ਲੱਗੇ ਵੀ ਬਰੀਕ ਹੋ ਗਿਆ ਕੰਮ, ਅਤੇ ਉਦੋਂ ਤੁਸੀਂ ਇਹਨਾਂ ਨੂੰ ਪਲੇਟ 'ਚ ਪਾ ਲਿਓ, ਕੱਢ ਲਿਓ ਬਾਹਰ, ਅਤੇ ਓਨਾ ਚਿਰ ਮਿਕਸੀ ਚਲਾ ਲਓ। ਅਤੇ ਓਨਾ ਚਿਰ ਨਾ ਵੀਡੀਓ ਤੁਸੀਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਅਤੇ ਕਿਉਂਕਿ ਇਹੋ ਜਿਹੀਆਂ ਕੰਮ ਦੀਆਂ ਚੀਜ਼ਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹਾਂ, ਕਿਉਂਕਿ ਬੱਚੇ ਹਰੇਕ ਘਰੇ ਆ ਅਤੇ ਬੱਚੇ ਰੋਟੀ ਨਹੀਂ ਖਾਂਦੇ ਯਾਰ। ਬੱਚਿਆਂ ਨੂੰ ਫਿਰ ਰੋਟੀ ਤੋਂ ਬਿਨਾਂ ਰੱਖ ਹੀ ਨਹੀਂ ਸਕਦੇ, ਕਿਉਂਕਿ ਤਾਕਤ ਤਾਂ ਰੋਟੀ 'ਚ ਹੁੰਦੀ ਆ, ਹੈ ਨਾ। ਆਪਾਂ ਪੰਜਾਬੀ ਤਾਂ ਆਪਾਂ ਕਿਹੜਾ ਚੌਲ ਖਾਣੀ ਜਾਤ ਆ ਵੀ ਆਪਾਂ ਹੋਰ ਚੀਜ਼ਾਂ ਖਾ ਲਾਂਗੇ, ਆਪਾਂ ਤਾਂ ਰੋਟੀ ਖਾਣੀ ਹੁੰਦੀ ਆ, ਤਾਕਤ ਰੋਟੀ 'ਚੋਂ ਮਿਲਦੀ ਆ ਆਪਾਂ ਨੂੰ। ਅਤੇ ਆਪਣੇ ਜਵਾਕ ਕਹਿੰਦੇ ਆ ਵੀ ਅਸੀਂ ਤਾਂ ਜੀ ਰੋਟੀ ਖਾਣੀ ਨਹੀਂ, ਫਿਰ ਰੋਟੀ ਉਹਨਾਂ ਨੂੰ ਇਸ ਤਰੀਕੇ ਖਵਾਓ ਦੋਸਤੋ। ਦੇਖੋ ਵੀ ਇਹ ਹੁਣ ਹੱਥ ਜਿਹਾ ਮਾਰ ਕੇ ਦੇਖ ਲਿਆ ਵੀ ਤੁਹਾਨੂੰ ਬਰੀਕ ਲੱਗ ਗਿਆ। ਜਦੋਂ ਜਮਾਂ ਬਰੀਕ ਹੋ ਜੇ, ਉਦੋਂ ਇਹਨੂੰ ਬਾਹਰ ਕੱਢ ਲੈਣਾ। ਹੁਣ ਇਹਨੂੰ ਆਪਾਂ ਕੀ ਕਰਦੇ ਹਾਂ, ਤੁਸੀਂ ਆਪ ਦੇਖ ਲਓ, ਆਸਾਨ ਆ ਬਿਲਕੁਲ, ਕੁਛ ਵੀ ਨਹੀਂ ਕਰਨਾ ਹੁੰਦਾ। ਜਿਹੜੀ ਕੜਾਹੀ ਆ ਆਪਣੀ ਗੈਸ 'ਤੇ ਰੱਖ ਲਓ, ਸੁੱਕੇ ਮੇਵੇ ਇੱਕ ਵਾਰੀ ਉਹ 'ਚ ਭੁੰਨ ਜੇ ਲਓ ਮਾੜਾ ਜਿਹਾ, ਦੋ ਕੁ ਮਿੰਟ ਇਹਨਾਂ ਨੂੰ ਸੇਕਾ ਜਿਹਾ ਲਵਾ ਲਓ ਵੀ ਇਹਨਾਂ ਦਾ ਕੱਚਾਪਨ ਜਿਹਾ ਦੂਰ ਹੋ ਜੇ। ਕੋਈ ਘਿਓ ਨਹੀਂ ਪਾਇਆ ਇਹਦੇ 'ਚ ਆਪਾਂ, ਕੋਈ ਕੁਛ ਨਹੀਂ ਪਾਇਆ, ਇਕੱਲੇ ਬਸ ਸੁੱਕੇ ਮੇਵੇ ਦੋ ਕੁ ਮਿੰਟ ਲਾ ਕੇ ਸੇਕਾ ਇਹਨਾਂ ਨੂੰ ਅਤੇ ਬਾਹਰ ਕੱਢ ਲੈਣੇ ਆ। ਬਾਅਦ 'ਚ ਆਪਾਂ ਉਹੀ ਜਿਹੜਾ ਆਪਾਂ ਦਰੜ ਫੜ ਕੀਤਾ ਸੀਗਾ, ਬਰੀਕ ਕੀਤਾ ਸੀ ਰੋਟੀਆਂ ਨੂੰ, ਆਪਾਂ ਕੜਾਹੀ 'ਚ ਪਾ ਲਿਆ ਜੀ ਉਹਨਾਂ ਨੂੰ। ਹੁਣ ਇਹਦੇ ਵਿੱਚ ਆਪਾਂ ਪੰਜਾਂ ਰੋਟੀਆਂ ਮਗਰ ਦੋ ਚਮਚੇ ਦੇਸੀ ਘਿਓ ਦੇ ਪਾਉਣੇ ਹੁੰਦੇ ਆ ਦੋਸਤੋ। ਜੇ ਪੰਜ ਰੋਟੀਆਂ ਦਾ ਤੁਸੀਂ ਮਟੀਰੀਅਲ ਤਿਆਰ ਕਰ ਰਹੇ ਹੋ, ਉਹਦੇ ਵਿੱਚ ਦੋ ਚਮਚੇ ਦੇਸੀ ਘਿਓ ਦੇ ਪੈਣਗੇ। ਦੇਸੀ ਘਿਓ ਡਾਕਟਰ ਕਹਿ ਦਿੰਦੇ ਆ ਜੀ ਦੇਸੀ ਘਿਓ ਮਾੜਾ, ਦੇਸੀ ਘਿਓ ਮਾੜਾ। ਪੁਰਾਣੇ ਬਜ਼ੁਰਗ ਆਹੀ ਖਰਾ ਪੁਰਾਣੀਆਂ ਖੁਰਾਕਾਂ ਕਹਿੰਦੇ ਸੀ, ਅਤੇ ਆਪਾਂ ਸੱਥਾਂ 'ਚ ਬੈਠੇ ਜਿਹੜੇ ਬਾਬਿਆਂ ਤੋਂ ਗੱਲ ਸੁਣ ਲਓ ਭਲਾਂ ਦੀ, ਅਤੇ ਉਹ ਕਹਿੰਦੇ ਹੁੰਦੇ ਵੀ ਜਿਨ੍ਹਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਜਾਨ ਹੀ ਉਹਨਾਂ 'ਚ, ਅੱਜ ਕੱਲ੍ਹ ਦਿਆਂ ਤੋਂ ਤਾਂ ਤੁਰਿਆ ਨਹੀਂ ਜਾਂਦਾ। ਇਹ ਤਾਂ ਬਾਜ਼ਾਰ ਜਾ ਕੇ ਜੇ ਮੋਟਰਸਾਈਕਲ ਜਾਂ ਐਕਟਿਵਾ ਘਰੇ ਨਾ ਹੋਵੇ, ਬਾਜ਼ਾਰ ਜਾ ਕੇ ਆ ਕੇ ਕਹਿਣਗੇ ਥੱਕ ਗਏ ਅੱਜ ਤਾਂ। ਹੁਣ ਭਾਈ ਤੁਸੀਂ ਦੇਸੀ ਘਿਓ ਨਾ ਖਾਓਗੇ ਹੈਂ ਅਤੇ ਆਹ ਪੁਰਾਣੀਆਂ ਖੁਰਾਕਾਂ ਨਾ ਖਾਓਗੇ, ਥੱਕੂਗੇ ਹੀ, ਪੁੱਛਣ ਵਾਲਾ ਹੋਵੇ। ਹੁਣ ਤੁਹਾਨੂੰ ਕਿੱਥੋਂ ਫਿਰ ਤਾਕਤ ਆ ਜੇ ਫਿਰ? ਜਿਹੜੇ ਫਾਈਬਰ ਆ, ਵਿਟਾਮਿਨ ਆ, ਕੈਲਸ਼ੀਅਮ ਆ, ਮਿਨਰਲਸ ਆ, ਉਹ ਸਾਰਾ ਕੁਛ ਤਾਂ ਰੋਟੀ 'ਚ ਹੁੰਦਾ। ਅਨਾਜ ਹੀ ਸਭ ਤੋਂ ਤਕੜੀ ਡਾਈਟ ਹੁੰਦੀ ਆ। ਪਰ ਪਤਾ ਨਹੀਂ ਅੱਜ ਕੱਲ੍ਹ ਦੇ ਕਿਉਂ ਨਹੀਂ ਸਮਝਦੇ, ਡਾਕਟਰ ਵੀ ਪਤਾ ਨਹੀਂ ਕਾਹਤੋਂ ਛੁਡਾਈ ਜਾਂਦੇ ਦੇਸੀ ਘਿਓ। ਅਸੀਂ ਤਾਂ ਹਰ ਇੱਕ ਨੂੰ ਕਹਿੰਦੇ ਹਾਂ, ਸਾਡੇ ਪਰਿਵਾਰ 'ਚ ਜਦੋਂ ਕੋਈ ਸਬਜ਼ੀ ਬਣਦੀ ਆ, ਬਿਨਾਂ ਦੇਸੀ ਘਿਓ ਤੋਂ ਨਹੀਂ ਬਣਦੀ। ਅਤੇ ਸਾਡਾ ਆ ਕੇ ਭਲਾ ਦੀ ਲਾਈਫ ਸਟਾਈਲ ਦੇਖ ਲਓ, ਅਸੀਂ ਡਾਕਟਰ ਤੋਂ ਵੀ ਪਰਹੇਜ਼ ਕਰਦੇ ਹਾਂ ਅਤੇ ਖਾਣ ਪੀਣ ਵੀ ਸਾਡਾ ਸਹੀ ਆ, ਪਰ ਅਸੀਂ ਸੈਰ ਕਰਦੇ ਹਾਂ ਡੇਲੀ। ਬਸ ਇਕੱਲਾ ਤੋਰਾ ਫੇਰਾ ਆਪਦਾ ਸਹੀ ਰੱਖੋ, ਸਰੀਰ ਠੀਕ ਰਹੂਗਾ ਤੁਹਾਡਾ। ਆਹ ਜਿਹੜਾ ਸੁੱਕੇ ਮੇਵੇ ਆਪਾਂ ਦੋਸਤੋ ਇਹਦੇ ਵਿੱਚ ਪਾ ਲਏ ਆ, ਠੀਕ ਆ। ਇਹਨੂੰ ਦੋ ਕੁ ਮਿੰਟ ਐਂ ਸੇਕਾ ਲਵਾਉਣ ਤੋਂ ਬਾਅਦ ਅਤੇ ਬਾਅਦ 'ਚ ਆਪਾਂ ਇੱਕ ਕੌਲੀ ਸ਼ੱਕਰ ਦੀ ਪਾਉਣੀ ਆ। ਸ਼ੱਕਰ ਠੰਡੀ ਵੀ ਹੁੰਦੀ ਹੈ ਅਤੇ ਖੂਨ ਵੀ ਬਣਾਉਂਦੀ ਆ। ਸ਼ੱਕਰ ਆ ਜਿਹੜੀ, ਇਹ 'ਚ ਗੁਣ ਬਹੁਤ ਹੁੰਦੇ ਆ ਦੋਸਤੋ। ਇਹ ਠੰਡੀ ਵੀ ਹੁੰਦੀ ਹੈ, ਜਿਵੇਂ ਗਰਮੀਆਂ ਦਾ ਮੌਸਮ ਆ, ਅਤੇ ਇਹ ਸ਼ੂਗਰ ਦੀ ਬਿਮਾਰੀ ਵੀ ਨਹੀਂ ਕਰਦੀ ਗੀ। ਅਤੇ ਇਹਦੇ ਤੁਸੀਂ ਭਾਵੇਂ ਲੱਡੂ ਵੱਟ ਲਓ ਅਤੇ ਭਾਵੇਂ ਜਿਨ੍ਹਾਂ ਨੂੰ ਲੱਡੂ ਨਹੀਂ ਪਸੰਦ, ਉਹ ਸੁੱਕੇ ਮੁਰਮੁਰੇ ਜਿਹੇ ਆਪ ਭੁਰਭੁਰਾ ਜਿਹਾ ਰੱਖ ਲਓ। ਜਿਹੜੇ ਜਵਾਕ ਆ ਨਾ, ਲੱਡੂ ਤਾਂ ਤੁਹਾਡੇ ਤੋਂ ਖੋਹ ਖੋਹ ਖਾ ਜਾਣਗੇ, ਇੰਨੇ ਸਵਾਦ ਬਣ ਬਣਦੇ ਆ ਇਹ। ਜਦੋਂ ਜਵਾਕ ਸਕੂਲੋਂ ਘਰੇ ਆਉਣ, ਉਹਨਾਂ ਨੂੰ ਦੋ ਤਿੰਨ ਲੱਡੂ ਡੇਲੀ ਬਣਾ ਕੇ ਦਿਆ ਕਰੋ ਦੋਸਤੋ।